ਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛੁਪੇ ਅੰਧੇਰ ਪਲੋਆ। ਇਹ ਸ਼ਬਦ ਅੱਜ ਹਰ ਪਾਸੇ ਗੂੰਜ ਰਿਹਾ ਹੈ ਤੇ ਹਰ ਕੋਈ ਇੱਕ ਦੂਸਰੇ ਨੂੰ ਵਧਾਈਆਂ ਦੇ ਰਿਹਾ ਹੈ। ਗੁਰੂ ਪਿਆਰਿਓ, Roohan Da Mel ਚੈਨਲ ਰਾਹੀਂ ਅਸੀਂ ਆਪ ਸਭ ਨੂੰ ਪ੍ਰਥਮ ਪਾਤਸ਼ਾਹ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਜਾਣਨਾ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਜੀ ਦਾ ਕੀ ਫ਼ਲਸਫਾ ਸੀ ਤੇ ਅੱਜ ਦੇ ਸਿੱਖ ਕਿਸ ਰਾਹ ਤੁਰੇ ਹਨ। ਪ੍ਰਥਮ ਪਾਤਸ਼ਾਹ ਨੇ ਚਾਰ ਉਦਾਸੀਆਂ ਕਰਕੇ ਮਾਨਵਤਾ ਨੂੰ ਨਾਮ ਜਪਣ, ਵੰਡ ਕੇ ਛਕਣ, ਕਿਰਤ ਕਰਨ ਦਾ ਉਪਦੇਸ਼ ਦਿੱਤਾ ਸੀ। ਅੱਜ ਦੇ ਸਿੱਖ ਜਾਤ ਪਾਤ ਦੇ ਆਧਾਰਿਤ ਗੁਰੂ ਘਰ ਸਥਾਪਿਤ ਕਰਕੇ ਕੀ ਸਮਾਜਿਕ ਵੰਡੀਆਂ ਨਹੀਂ ਪਾ ਰਹੇ? ਬਾਬਾ ਜੀ ਨੇ ਭੁੱਖਿਆਂ ਨੂੰ ਲੰਗਰ ਛਕਾਇਆ ਸੀ। ਅੱਜ ਦੇ ਸਿੱਖ ਰੱਜਿਆਂ ਨੂੰ ਰੋਕ ਰੋਕ ਕੇ ਲੰਗਰ ਛਕਾਉਂਦੇ ਹਨ। ਘਰਾਂ 'ਚ ਭੁੱਖੇ ਵਿਲਕਦੇ ਤੇ ਬਿਮਾਰੀਆਂ ਨਾਲ ਜੂਝਦੇ ਲੋਕਾਂ ਵੱਲ ਕੋਈ ਧਿਆਨ ਨਹੀਂ। ਗੁਰੂ ਸਾਹਿਬ ਨੇ ਖੁਦ ਨੂੰ ਮੱਥੇ ਨਹੀਂ ਟਿਕਵਾਏ, ਪਰ ਅੱਜ ਕੁਝ ਧਾਰਮਿਕ ਆਗੂ ਆਪਣੇ ਆਪ ਨੂੰ ਸੰਤ ਅਖਵਾਉਂਦੇ ਲੰਮੇ ਲੰਮੇ ਚੋਲੇ ਪਾਈ ਫਿਰਦੇ ਨੇ ਤਾਂ ਕਿ ਲੋਕ ਉਹਨਾਂ ਨੂੰ ਧਾਰਮਿਕ ਆਗੂ ਕਹਿਣ। ਇਹਨਾਂ ਵਿੱਚੋਂ ਕਈ ਡੇਰੇਦਾਰ ਆਪਣੇ ਆਪ ਨੂੰ ਗੁਰੂ ਅਖਵਾ ਰਹੇ ਹਨ। ਗੁਰੂ ਸਾਹਿਬ ਨੇ ਦਸਵੰਧ ਦੀ ਪ੍ਰਥਾ ਸ਼ੁਰੂ ਕੀਤੀ ਸੀ, ਲੋੜਵੰਦਾਂ ਦੀ ਮਦਦ ਹੋ ਸਕੇ, ਪਰ ਅੱਜ ਦਸਵੰਧ ਕਿਸ ਪਾਸੇ ਵਰਤਿਆ ਜਾ ਰਿਹਾ ਹੈ? ਕਾਸ਼ ਇਸ ਦਸਵੰਧ ਨੂੰ ਸਿੱਖ ਕੌਮ ਦੀ ਚੜ੍ਹਦੀ ਕਲਾ ਲਈ ਜਾਨਾਂ ਵਾਰਨ ਵਾਲੇ ਸਿੰਘ ਸਿੰਘਣੀਆਂ ਅਤੇ ਉੱਨੀ ਸੌ ਚੁਰਾਸੀ ਦੀਆਂ ਵਿਧਵਾਵਾਂ ਵਿਧਵਾਵਾਂ ਲਈ ਜੇਕਰ ਵਰਤਿਆ ਜਾਂਦਾ ਤਾਂ ਸ਼ਾਇਦ ਉਹ ਅੱਜ ਘਰਾਂ ਵਿੱਚ ਜੂਠੇ ਭਾਂਡੇ ਮਾਂਜ ਕੇ ਆਪਣੇ ਬੱਚੇ ਪਾਲਣ ਲਈ ਮਜਬੂਰ ਨਾ ਹੁੰਦੀਆਂ।